ਇੱਕ ਸੌ ਚਾਰ ਨੰਬਰ ਸ਼ੇਰ ਦੇ ਅੰਦਰ ਉਹ ਬੜੇ ਕਮਾਲ ਦੇ ਫਲਸਫੇ ਜਿਹੜੇ ਨੇ ਨਾ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਦੇ ਵਿੱਚ ਉਹ ਉਜਾਗਰ ਕਰਦੇ ਨੇ। ਕਹਿੰਦੇ ਨੇ ਕਿ ਤੇਗ ਬਹਾਦਰ ਰਾ ਸਰਾਫਾ ਅਫਜ਼ਾਲ, ਜ਼ੀਨਤ ਅਰਾਏ ਮਹਿਫਿਲ ਜਾਹੋ ਜ਼ਲਾਲ। ਜਦੋਂ ਅਸੀਂ ਇਸ ਦੇ ਅਰਥ ਕਰਦੇ ਹਾਂ ਨਾ, ਇਹ ਫਾਰਸੀ ਦੇ, ਅਰਬੀ ਫਾਰਸੀ ਦੇ ਸ਼ਬਦ ਨੇ। ਤੇਗ ਬਹਾਦਰ ਰਾ ਸਰਾਫਾ, ਇਹ ਜਿਹੜਾ ਸ਼ਬਦ ਹੈ ਇਹ ਅਰਬੀ ਭਾਸ਼ਾ ਦਾ ਸ਼ਬਦ ਹੈ ਇੱਥੇ ਤੱਕ, ਜਿਹਦਾ ਅਰਥ ਹੈ ਰੂਹ ਤੋਂ। ਸਰਾਫਾ ਤੋਂ ਬਾਅਦ ਅਫਜ਼ਾਲ ਸ਼ਬਦ ਹੈ। ਅਫਜ਼ਾਲ ਸ਼ਬਦ ਜਿਹੜਾ ਹੈ ਇਹ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਹਦਾ ਅਰਥ ਹੈ ਫਜ਼ਲ ਦਾ ਬਹੁ ਵਚਨ। ਆਮ ਤੌਰ ਤੇ ਨਾ ਪੱਛਮੀ ਪੰਜਾਬ ਦੇ ਲੋਕਾਂ ਨੂੰ ਜਦੋਂ ਅਸੀਂ ਪੁੱਛਦੇ ਸੀ ਕਿ ਭਰਾਵਾ ਤੇਰਾ ਕੀ ਹਾਲ ਹੈ, ਤੇ ਉਹਦਾ ਇਹ ਜਵਾਬ ਹੁੰਦਾ ਸੀ ਕਿ ਖੁਦਾ ਦਾ ਫਜ਼ਲ ਹੈ। ਫਜ਼ਲ ਦਾ ਅਰਥ ਹੁੰਦਾ ਹੈ ਰਹਿਮਤ, ਕਰਮ, ਬਖਸ਼ੀਸ਼। ਭਾਈ ਸਾਹਿਬ ਭਾਈ ਨੰਦ ਲਾਲ ਜੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਦੇ ਬਾਰੇ ਇਹ ਗੱਲ ਕਹਿ ਰਹੇ ਨੇ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਨੇ ਨਾ, ਉਹ ਰੂਹ ਤੋਂ ਲੈ ਕੇ ਰਹਿਮ ਦੇ ਨਾਲ, ਕਰਮ ਦੇ ਨਾਲ, ਰਹਿਮਤ ਦੇ ਨਾਲ ਭਰੇ ਹੋਏ ਨੇ। ਇੱਕ ਵਾਰ ਫਿਰ ਇਸ ਦਾ ਅਰਥ ਸਮਝਣਾ, ਤੇਗ ਬਹਾਦਰ ਰਾ ਸਰਾਫਾ ਅਫਜ਼ਾਲ, ਇਹਦਾ ਅਰਥ ਹੈ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਨੇ ਉਹ ਰੂਹ ਤੋਂ ਲੈ ਕੇ।